ਕਹਿੰਦੇ ਆਮ ਆਦਮੀ ਪਾਰਟੀ ਇਸ ਨੂੰ ਵੀ ਮੁੱਦਾ ਬਣਾਊਗੀ ਕਿ ਇਹ ਦੇਖੋ ਜੀ, ਇਹ ਉਹੀ ਸ਼ੀਤਲ ਅੰਗੁਰਾਲ ਆ ਜਿਹੜਾ ਕਹਿੰਦਾ ਸੀ ਕਿ ਪੱਚੀ ਪੱਚੀ ਕਰੋੜ ਚ ਭਾਜਪਾ ਖਰੀਦਣ ਨੂੰ ਫਿਰਦੀ ਹੈ ਜੀ, ਕਿਉਂਕਿ ਪਹਿਲੀ F I R Aam Aadmi Party ਵੱਲੋਂ ਭਾਜਪਾ ਦੇ ਉੱਤੇ ਸੌਦੇਬਾਜ਼ੀ ਦੀ, ਖਰੀਦੋ ਫਰੋਖਤ ਦੀ, ਪੈਸਿਆਂ ਨਾਲ ਤੋੜਨ ਦੀ, ਲਾਲਚ ਦੇਣ ਦੀ ਜਿਹੜੀ ਕਰਾਈ ਗਈ ਸੀ ਮਿਸ਼ਨ ਲੋਟਸ ਦੇ ਮਾਮਲੇ ਤੇ, ਉਹ ਸ਼ੀਤਲ ਅੰਗੁਰਾਲ ਨੇ ਕਰਾਈ ਸੀ। ਸੋ ਹੁਣ ਭਾਜਪਾ ਦੇ ਇਸ ਉਮੀਦਵਾਰ ਦੇ ਖਿਲਾਫ ਆਮ ਆਦਮੀ ਪਾਰਟੀ ਏਜੰਡਾ ਬਣਾ ਕੇ ਵੀ ਪ੍ਰਚਾਰ ਕਰੂਗੀ ਇਹ ਦੇਖੋ ਜੀ, ਇਹਦਾ ਮਤਲਬ ਇਹ ਤਾਂ ਉੱਧਰ ਚਲਾ ਗਿਆ ਜੀ, ਮਿਸ਼ਨ ਲੋਟਸ ਹੋ ਗਿਆ। ਪਰ ਭਾਈ ਤੁਸੀਂ ਵੀ ਤਾਂ ਉੱਧਰੋਂ ਹੀ ਲਿਆਂਦਾ। ਹੁਣ ਜੇ ਉਹ ਤੁਹਾਡਾ ਲੈ ਕੇ ਗਏ ਨੇ ਬੰਦਾ, ਤਾਂ ਤੁਸੀਂ ਉੱਧਰ ਵਾਲਾ ਲਿਆਂਦਾ ਵਾ, ਤੇ ਫਿਰ ਇਹ ਕੀ ਹੈ? ਪਿਛਲੀ ਵਾਰ ਤੁਸੀਂ ਅਕਾਲੀ ਵਾਲਾ ਲਿਆਂਦਾ ਸੀ, ਉਦੋਂ ਪਹਿਲਾਂ ਕਾਂਗਰਸੀਆਂ ਵਾਲਾ ਸੀ। ਸੋ ਕਮਾਲ ਦੇਖੋ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ ਲੜੀ ਤਾਂ ਕਾਂਗਰਸੀਆਂ ਦੇ ਉਮੀਦਵਾਰ ਨੂੰ ਪੱਟ ਕੇ, ਆਮ ਆਦਮੀ ਪਾਰਟੀ ਨੇ ਆਮ ਚੋਣਾਂ ਦੇ ਵਿੱਚ ਚੋਣ ਲੜੀ ਤਾਂ ਅਕਾਲੀਆਂ ਦਾ ਉਮੀਦਵਾਰ ਪੱਟ ਕੇ, ਆਮ ਆਦਮੀ ਪਾਰਟੀ ਨੇ ਜਲੰਧਰ ਪੱਛਮੀ ਦੀ ਵਿਧਾਨ ਸਭਾ ਚੋਣ ਲੜੀ ਸੀ ਪਿਛਲੀ ਵਾਰ, ਭਾਜਪਾ ਵਾਲਾ ਉਮੀਦਵਾਰ ਪੱਟ ਕੇ, ਭਾਜਪਾ ਦਾ ਲੀਡਰ ਪੱਟ ਕੇ। ਮਤਲਬ ਇਹ ਆਪਣੇ ਆਪ 'ਚ ਆ ਫਿਰ ਕਿ ਭਾਈ ਤੁਹਾਡਾ ਵੀ ਤਾਂ ਖੇਲਾ ਉਵੇਂ ਹੀ ਚੱਲ ਰਿਹਾ। ਸੋ ਇਸ ਲਈ ਜਲੰਧਰ ਪੱਛਮੀ ਤੇ ਸਭ ਦੀ ਨਜ਼ਰ ਹੈ ਜੀ ਹੁਣ ਕਿ ਇੱਥੇ ਹੋਣਾ ਕੀ ਹੈ। ਚਲੋ ਸਵਾਲ ਇਹ ਵੀ ਆ ਕਿ ਭਾਜਪਾ ਉਮੀਦਵਾਰ ਹੈ ਸ਼ੀਤਲ ਅੰਗੁਰਾਲ ਸੋਚਦਾ ਹੈ ਕਿ ਜੇ ਸੁਸ਼ੀਲ ਰਿੰਕੂ ਜਿੰਨੀਆਂ ਵੋਟਾਂ ਪੈ ਗਈਆਂ ਤਾਂ ਉਹਦੇ ਵਿੱਚ ਸਾਢੇ ਸੱਤ ਸੌ ਅੱਠ ਸੌ ਵੋਟ ਮੈਂ ਹੋਰ ਜੋੜਨੀ ਆ, ਮੇਰੀ ਸੀਟ ਨਿਕਲ ਸਕਦੀ ਆ। ਕਿਉਂਕਿ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਤਾਂ ਰਹੀ ਤੀਏ ਨੰਬਰ ਤੇ, ਭਾਜਪਾ ਦੂਏ ਤੇ ਆਈ, ਸੁਸ਼ੀਲ ਰਿੰਕੂ ਦੂਏ ਤੇ ਆਏ। ਬਿਆਲੀ ਹਜ਼ਾਰ ਅੱਠ ਸੌ ਸਤਾਈ ਵੋਟ ਲੈ ਗਏ ਸੁਸ਼ੀਲ ਰਿੰਕੂ। congress ਚਰਨਜੀਤ ਚੰਨੀ ਲੈ ਗਏ ਸੀ ਚੁਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ, ਪੰਦਰਾਂ ਸੌ ਸਤਾਹਠ ਕੁ ਵੋਟਾਂ ਦਾ ਹੀ ਫਰਕ ਹੈ। ਸੋ ਇਸ ਲਈ ਮਤਲਬ ਅਗਲੇ ਨੂੰ ਲੱਗਦਾ ਕਿ ਅੱਠ ਸੌ ਕੁ ਵੋਟ ਲੈਣੀ ਆ, ਖੇਡ ਹੋ ਸਕਦੀ ਹੈ। ਪਰ ਆਮ ਆਦਮੀ ਪਾਰਟੀ ਉਹਨਾਂ ਦਾ ਡੇਰਾ ਲਾਉਣ ਦਾ ਮਕਸਦ ਉਸ ਤੇ ਮਹਿੰਦਰ ਭਗਤ ਨੂੰ ਉਮੀਦਵਾਰ ਬਣਾਉਣ ਦੇ ਪਿੱਛੇ ਇਹੀ ਹੈ ਕਿ ਮੁੱਖ ਮੰਤਰੀ Bhagwant Mann ਨੂੰ ਪਤਾ ਕਿ ਚੋਣ ਮੈਨੂੰ ਲੜਨੀ ਪੈਣੀ ਹੈ, ਕਿਉਂਕਿ ਸਾਡਾ ਉਮੀਦਵਾਰ ਤਾਂ ਸਿਰਫ ਪੰਦਰਾਂ ਹਜ਼ਾਰ ਛੇ ਸੌ ਉਨੱਤੀ ਵੋਟਾਂ ਹੀ ਲੈ ਗਿਆ ਸੀ, ਸਤਾਈ ਹਜ਼ਾਰ ਸੱਤ ਸੌ ਪੈਂਹਠ ਵੋਟਾਂ ਨਾਲ ਪਿੱਛੇ ਹੈ। ਸੋ ਅਠਾਈ ਹਜ਼ਾਰ ਵੋਟਾਂ ਲਵਾਂਗੇ ਤਾਂ ਜਿੱਤਾਂਗੇ। ਸੋ ਉਹਨਾਂ ਲਈ ਇਹ ਪਾੜਾ ਪੂਰਾ ਕਰਨਾ ਮੁਸ਼ਕਲ ਹੈ। ਪਰ ਭਾਜਪਾ ਕਹਿੰਦੇ ਜੀ ਪੂਰੀ ਤਿਆਰੀ ਨਾਲ, ਕੱਲਾ ਸ਼ੀਤਲ ਅੰਗੁਰਾਲ ਉਮੀਦਵਾਰ ਥੋੜ੍ਹਾ ਐਲਾਨਿਆ ਅਗਲੇ ਨੇ, ਅੱਜ ਨਾਲ ਇਹ ਅਠੱਤੀ ਸਟਾਰ ਪ੍ਰਚਾਰਕਾਂ ਦੀ ਸੂਚੀ ਐਲਾਨਤੀ। ਉਹਨਾਂ 'ਚ ਸੁਨੀਲ ਜਾਖੜ ਵੀ ਹੈ, ਉਹਨਾਂ 'ਚ ਰਵਨੀਤ ਬਿੱਟੂ ਵੀ ਹੈ, ਹੈਂ ਉਹਨਾਂ ਦੇ ਵਿੱਚ ਗਜੇਂਦਰ ਸਿੰਘ ਸ਼ੇਖਾਵਤ ਵੀ ਹੈ ਤੇ ਨਾਇਬ ਸਿੰਘ ਸੈਣੀ ਵੀ ਹੈ, ਉਹਨਾਂ 'ਚ ਹੈਂ ਮਨੋਜ ਤਿਵਾੜੀ ਵੀ ਹੈ, ਪ੍ਰੀਤੀ ਸਪਰੂ ਵੀ ਹੈ, ਹੇਮਾ ਮਾਲਿਨੀ ਵੀ ਹੈ। ਅਠੱਤੀ ਆ ਮੋਟੇ ਮੋਟੇ ਨਾਂ ਜੇ ਪੜ੍ਹਾਂ, ਉਹਨਾਂ 'ਚ ਸੁਨੀਲ ਜਾਖੜ, ਨਾਇਬ ਸਿੰਘ ਸੈਣੀ, ਤਰੁਣ ਚੁੱਘ ਹੈ ਜੀ, ਗਜੇਂਦਰ ਸਿੰਘ ਸ਼ੇਖਾਵਤ ਹੈ ਜੀ, ਇਸੇ ਤਰ੍ਹਾਂ ਰਵਨੀਤ ਸਿੰਘ ਬਿੱਟੂ, ਇਹ ਸਟਾਰ ਪ੍ਰਚਾਰਕ ਨੇ। ਅਠੱਤੀ ਸਟਾਰ ਪ੍ਰਚਾਰਕ ਐਲਾਨੇ ਜਲੰਧਰ ਪੱਛਮੀ ਲਈ ਭਾਜਪਾ ਨੇ, ਅੱਜੇ ਉਮੀਦਵਾਰ ਐਲਾਨਿਆ, ਨਾਲੇ ਸਟਾਰ ਪ੍ਰਚਾਰਕ ਵੀ ਐਲਾਨਤੇ ਹੈ। ਰਵਨੀਤ ਬਿੱਟੂ ਹੈ, ਅਨੁਰਾਗ ਠਾਕੁਰ, ਸੋਮ ਪ੍ਰਕਾਸ਼, ਵਿਜੇ ਰੂਪਾਣੀ ਹੈ, ਨਰਿੰਦਰ ਸਿੰਘ ਰਾਣਾ, ਕੈਪਟਨ ਅਮਰਿੰਦਰ ਸਿੰਘ। ਅਗਲੇ ਆਪਣੀ ਧਰਮ ਪਤਨੀ ਲਈ ਵੋਟਾਂ ਮੰਗਣ ਆਏ, ਪਤਾ ਨਹੀਂ ਜਲੰਧਰ ਪੱਛਮੀ ਆਉਣਗੇ ਜਾਂ ਨਹੀਂ ਆਉਣਗੇ, ਹੈ ਨਾ। ਮਨੋਰੰਜਨ ਕਾਲੀਆ, ਹੇਮਾ ਮਾਲਿਨੀ।
ਤੇ ਇਹ ਤੋਂ ਬਾਅਦ ਜੀ ਇਸੇ ਤਰ੍ਹਾਂ ਅਵਿਨਾਸ਼ ਰਾਏ ਖੰਨਾ ਹੈ, ਹਰਜੀਤ ਸਿੰਘ ਗਰੇਵਾਲ ਹੈ, ਮਨਜਿੰਦਰ ਸਿੰਘ ਸਿਰਸਾ, ਮਨੋਜ ਤਿਵਾਰੀ ਜਨਾਬ ਕਲਾਕਾਰ ਦਿੱਲੀ ਤੋਂ ਜਿੱਤ ਗਏ ਦੂਜੀ ਵਾਰ ਵੀ ਹੈ, ਇਸੇ ਤਰ੍ਹਾਂ ਵਿਜੇ ਸਾਂਪਲਾ, ਕੇਵਲ ਢਿੱਲੋਂ ਹੈ ਜੀ, ਇਸੇ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ ਤੇ ਪ੍ਰੀਤੀ ਸਪਰੂ ਹੈ ਨਾ, ਸੁਸ਼ੀਲ ਕੁਮਾਰ ਰਿੰਕੂ, ਇਹ ਅਠੱਤੀ ਅਜਿਹੇ ਸਟਾਰ ਪ੍ਰਚਾਰਕਾਂ ਦੀ ਸੂਚੀ ਵੀ ਜਾਰੀ ਕਰਤੀ, ਜਦੋਂ ਕਿ ਅਜੇ ਅਕਾਲੀ ਦਲ ਤੇ congress ਨੇ ਤਾਂ ਆਪਣਾ ਉਮੀਦਵਾਰ ਵੀ ਦੇਣਾ ਹੈ, ਸੋ ਉਹਦੇ ਪਰ ਵੀ ਨਜ਼ਰ ਹੋਊਗੀ। ਉਹ ਤੋਂ ਬਾਅਦ ਇਹ ਚੋਣ ਪਿੜ ਪੂਰੀ ਤਰ੍ਹਾਂ ਭਖ ਜੂਗਾ। ਫਿਲਹਾਲ ਗੱਲ ਤਾਂ ਤੁਰੇ ਪਈ ਹੈ। ਚਲੋ ਜੇ।